ਅੱਜ ਫਿਲੌਰ ਜ਼ਿਲ੍ਹਾ ਜਲੰਧਰ ਸ਼ਹਿਰ ਵਿੱਚ ਬੜੀ ਧੂਮਧਾਮ ਨਾਲ ਸ੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਸਬੰਧ ਵਿੱਚ ਸਭ ਤੋਂ ਵੱਡੀ ਸ਼ੋਭਾ ਯਾਤਰਾ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਸਾਰੇ ਸ਼ਹਿਰਾਂ ਅਤੇ ਪਿੰਡਾਂ ਵਿੱਚੋਂ ਸੰਗਤਾਂ ਆਪਣੀਆਂ ਗੱਡੀਆਂ ਅਤੇ ਗੁਰੂ ਸਾਹਿਬ ਦੀਆਂ ਪਾਲਕੀਆਂ ਸਜਾ ਕੇ ਫਿਲੌਰ ਸ਼ਹਿਰ ਵਿੱਚ ਆਉਂਦੇ ਨੇ। ਦੇਖਣ ਯੋਗ ਇਹ ਹੈ ਕਿ ਫਿਲੌਰ ਸ਼ਹਿਰ ਵਿੱਚ ਰੌਣਕ ਭਰਿਆ ਮੇਲਾ ਆਯੋਜਿਤ ਹੁੰਦਾ ਹੈ, ਜਿਸ ਦੇ ਨਾਲ ਨਾਲ ਦੇਸ਼ ਵਿਦੇਸ਼ ਤੋਂ ਸੰਗਤਾਂ ਇਸ ਫਿਲੌਰ ਸ਼ੋਭਾ ਯਾਤਰਾ ਨੂੰ ਦੇਖਣ ਵਾਸਤੇ ਆਉਂਦੀਆਂ ਨੇ ਔਰ ਹਰੇਕ ਚੌਂਕ ਗਲੀ ਦੇ ਵਿੱਚ ਗੁਰੂ ਮਹਾਰਾਜ ਦਾ ਸਿਮਰਨ ਕੀਤਾ ਜਾਂਦਾ ਹੈ। ਟਰਾਲੀਆਂ ਦੇ ਉੱਪਰ ਪਾਲਕੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਜਾਈਆਂ ਜਾਂਦੀਆਂ ਜੋ ਕਿ ਦੇਖਣ ਯੋਗ ਹੁੰਦੀਆਂ ਹਨ। ਸੰਗਤਾਂ ਵਿੱਚ ਇੰਨਾ ਉਤਸ਼ਾਹ ਹੁੰਦਾ ਹੈ ਕਿ ਉਹ ਦੇਖਣ ਯੋਗ ਹੁੰਦਾ ਹੈ। ਥਾਂ-ਥਾਂ ਤੇ ਲੰਗਰ ਅਤੇ ਜਲ ਦੀ ਸੇਵਾ ਕੀਤੀ ਜਾਂਦੀ ਹੈ। ਜੋ ਥਾਂ-ਥਾਂ ਤੇ ਸਟੇਜਾਂ ਲੱਗੀਆਂ ਹੁੰਦੀਆਂ ਹਨ, ਉਹਨਾਂ ਦਾ ਆਗਾਜ਼ ਵੱਡੇ ਵੱਡੇ ਸਿੰਗਰ ਆਣ ਕੇ ਗੁਰੂ ਮਹਾਰਾਜ ਦਾ ਸਿਮਰਨ ਕਰਾ ਕੇ ਕਰਦੇ ਹਨ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਦੀ ਖਾਸ ਰਿਪੋਰਟ।
ਅਤੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਨਗਰ ਕੌਂਸਲ ਦੇ ਬਲਾਕ ਦੇ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜੇ ਅੱਛੇ ਤਰੀਕੇ ਨਾਲ ਬਹੁਤ
ਉਹ ਐ ਕਰੀ ਰੋੜੇ ਦਾ ਆਪਣਾ ਹਸਪਤਾਲ ਜਾਈਦਾ, ਉੱਥੇ ਮੈਡਮ ਸਿੰਦਰਪਾਲ ਆਈ ਆ ਆਪਣੀ, ਉਹਨੂੰ ਮਿਲੀ ਉਹਨੂੰ ਇੱਕ ਜਾਂ ਕੇ ਡੱਬਾ ਲਿਆ ਦੀ ਬਰਫੀ ਦਾ ਉੱਥੋਂ ਆਪਣੇ ਨਾ ਮਾਇਆ ਰਾਮ ਦੀ ਹੱਟੀ ਤੋਂ, ਠੀਕ ਹੈ ਨਾ? ਜਾਂ ਹੀ ਉਹਦੇ ਕੋਲ ਹੈ, ਮਿਲੀ ਉਹਨੂੰ ਜਾ ਕੇ ਮੋਟਰਸਾਈਕਲ ਲੈ ਜੀ ਨਾਲ।
ਬੈਨਰ ਵਗੈਰਾ ਲਗਾਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਬੜੀ ਸ਼ਰਧਾ ਦਿਖਾਈ ਹੈ। ਤਾਂ ਪ੍ਰਬੰਧਕ ਕਮੇਟੀ ਬੇਨਤੀ ਕਰਦੀ ਹੈ ਕਿ ਠੀਕ ਇੱਕ ਅੱਧਾ ਦਿਨ ਬਾਅਦ ਤੁਸੀਂ ਜਿਹੜੇ ਸਾਰੇ ਜਿਹੜੇ ਲੰਗਰ ਆ ਉਹ।
ਸੋਮਾ ਜੀ ਇੰਤਜ਼ਾਰ ਹੈ ਔਰ ਭੱਟੀ ਸਾਹਿਬ ਸਿਆਣੇ ਵੀਰ ਤੋਂ ਬਹੁਤ ਸਾਰਾ ਆਸ਼ੀਰਵਾਦ।
ਤੇ ਰਾਜੇ ਮਹਾਰਾਜੇ ਆਏ, ਰਾਜੇ ਪੀਪੇ ਵਰਗੇ ਆਏ। ਸਤਿਗੁਰੂ ਨੂੰ ਕਹਿੰਦਾ ਕਿ ਰੱਬ ਦਾ ਦੀਦਾਰ ਕਰਾ ਸਕਦੇ ਹੋ? ਸਤਿਗੁਰੂ ਹੱਸ ਕੇ ਕਹਿੰਦੇ।
ਜੀ ਭਾਰਤੀ ਸਾਹਿਬ, ਅੱਜ ਫਿਲੌਰ ਸ਼ਹਿਰ ਦੇ ਵਿੱਚੋਂ ਜਿਹੜੀ ਰਵਿਦਾਸ ਮੰਦਿਰ ਤੋਂ ਸਭ ਤੋਂ ਵੱਡੀ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਜਿਹੜੀਆਂ ਸਾਡੇ ਫਿਲੌਰ ਸ਼ਹਿਰ ਦੀਆਂ, ਸਾਡੇ ਪੰਜਾਬ ਦੀਆਂ ਤੇ ਸਾਰੇ ਸਮੁੱਚੇ ਜਿਹੜੀਆਂ ਵਰਲਡ ਦੀਆਂ ਜਿੰਨੀਆਂ ਵੀ ਸੰਗਤਾਂ, ਉਹਨਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਫਿਲੌਰ ਆ, ਇਹਦੇ ਵਿੱਚ ਅਸੀਂ ਬੜੇ ਵਡਭਾਗੇ ਆ ਕਿ ਅਸੀਂ ਸ਼ਹਿਰ ਫਿਲੌਰ ਦੇ ਵਿੱਚ ਜਿਹੜੇ ਰਹਿੰਦੇ ਆ, ਕਿਉਂਕਿ ਇੱਥੇ ਵਰਲਡ ਦੀ ਸਭ ਤੋਂ ਵੱਡੀ ਜਿਹੜੀ ਆ ਸ਼ੋਭਾ ਯਾਤਰਾ ਜਿਹੜੀ ਫਿਲੌਰ ਦੇ ਵਿੱਚ ਕੱਢੀ ਜਾਂਦੀ ਆ। ਇਹ ਸ਼ੋਭਾ ਯਾਤਰਾ ਦੀਆਂ ਰੌਣਕਾਂ ਇੱਥੇ ਇੰਨੀਆਂ ਹੁੰਦੀਆਂ, ਗੁਰੂ ਮਹਾਰਾਜ ਦਾ ਪੁਰਬ ਇੰਨੇ ਵਧੀਆ ਢੰਗ ਨਾਲ ਮਨਾਇਆ ਜਾਂਦਾ ਕਿ ਤੁਸੀਂ ਦੇਖੋ ਸਾਰਾ ਸ਼ਹਿਰ ਰੋਸ਼ਨਾਇਆ ਹੁੰਦਾ। ਪ੍ਰਬੰਧਕ ਕਮੇਟੀਆਂ ਜਿਹੜੀਆਂ ਆ, ਉਹ ਇੰਨੇ ਵਧੀਆ ਪ੍ਰਬੰਧ ਕਰਦੀਆਂ ਕਿ ਇੱਥੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਤਰ੍ਹਾਂ ਦੇ ਲੰਗਰ ਜਿਹੜੇ ਲਾਏ ਜਾਂਦੇ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਪ੍ਰਬੰਧਕਾਂ ਦੇ ਵੱਲੋਂ ਪ੍ਰਬੰਧਕਾਂ ਦੇ ਵੱਲੋਂ ਇੰਨਾ ਜ਼ਬਰਦਸਤ ਇੱਥੇ ਪ੍ਰਬੰਧ ਕੀਤਾ ਜਾਂਦਾ ਕਿ ਤੁਸੀਂ ਦੇਖੋ ਵੀ ਦੋ ਢਾਈ ਲੱਖ ਦੀ ਘੱਟੋ ਘੱਟ ਜਿਹੜੇ ਆ ਇੱਥੇ ਯਾਤ ਜਿਹੜੇ ਹੈਗੇ ਸ਼ਰਧਾਲੂ, ਉਹਨਾਂ ਨੇ ਇੱਥੋਂ ਸਾਡੇ ਚੌਂਕ ਦੇ ਵਿੱਚ ਵੀ ਲੰਘਣਾ ਔਰ ਇੰਨੇ ਢੰਗ ਸਿਰ ਇੱਥੇ ਸਾਡਾ ਲੰਗਰ ਦਾ, ਸਾਡੇ ਇੱਥੇ ਸ੍ਰੀ ਗੁਰੂ ਰਵਿਦਾਸ ਲੰਗਰ ਕਮੇਟੀ ਗੜਾ ਰੋਡ ਫਿਲੌਰ ਵਾਲੇ ਇੱਥੇ ਪੂਰੀਆਂ ਛੋਲੇ ਦਾ ਸਾਡੇ ਤੇ ਲੰਗਰ ਲਾਉਂਦੇ ਆ, ਜਿਹੜੀਆਂ ਤਿਆਰੀਆਂ ਕਿ ਲਗਭਗ ਇੱਕ ਮਹੀਨਾ ਪਹਿਲਾਂ ਜਿਹੜੀਆਂ ਕ- ਸ਼ੁਰੂ ਕਰ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ, ਸਾਫ਼ ਸੁਥਰਾ ਵਧੀਆ ਲੰਗਰ ਜਿਹੜਾ ਉਹ ਖਵਾਇਆ ਜਾਵੇ। ਤੁਸੀਂ ਹੁਣ ਸਾਡੇ ਕੋਲ ਇੱਥੇ ਦੇਖਿਓ, ਅੱਧਾ ਘੰਟਾ ਹੋ ਰਿਹਾ ਵੱਧ ਤੋਂ ਵੱਧ ਸਾਡੇ ਇੱਥੇ ਜਿਹੜੀ ਆ ਸ਼ੋਭਾ ਯਾਤਰਾ ਪਹੁੰਚਣ ਵਾਲੀ ਆ ਤੇ ਇੱਕ ਲ- ਇੱਕ ਦੋ ਲੱਖ ਬੰਦੇ ਨੂੰ, ਘੱਟੋ ਘੱਟ ਦੋ ਲੱਖ ਬੰਦੇ ਨੂੰ ਇੱਥੇ ਜਿਹੜਾ ਸਾਡੇ ਮੁੰਡਿਆਂ ਦੇ ਵਿੱਚ ਇੰਨਾ ਜੋਸ਼ ਹੈ ਕਿ ਦੋ ਲੱਖ ਮੁੰਡੇ ਨੂੰ ਘੱਟੋ ਘੱਟ ਇੱਥੇ ਜਿਹੜਾ ਪੂਰੀਆਂ ਛੋਲੇ ਦਾ ਜਿਹੜਾ ਲੰਗਰ ਖਵਾਇਆ ਜਾਣਾ। ਸੋ ਇਹਦੇ ਵਿੱਚ ਮੈਂ ਜਿੱਥੇ ਇਹਨਾਂ ਦੀ ਸਾਰੀ ਕਮੇਟੀ ਨੂੰ ਅਤੇ ਸਾਰੀਆਂ ਸੰਗਤਾਂ ਨੂੰ ਮੈਂ ਗੁਰੂ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੇ ਬਹੁਤ ਬਹੁਤ ਲੱਖ ਲੱਖ ਵਧਾਈ ਦੇਣੀ ਚਾਹੁੰਦਾ ਔਰ ਮੈਂ ਆਪਣੇ ਦਿਲੋਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਤਿਉਹਾਰ ਆ, ਜਿੰਨੇ ਵੀ ਅਸੀਂ ਤਿਉਹਾਰ ਮਨਾਉਂਦੇ ਆ, ਸਭ ਤੋਂ ਵੱਡਾ ਤਿਉਹਾਰ ਇੱਥੇ ਜਿਹੜਾ ਆ ਗੁਰੂ ਮਹਾਰਾਜ ਦਾ ਪੁਰਬ ਮਨਾਇਆ ਜਾਂਦਾ, ਜਿਹਦੇ ਵਿੱਚ ਅਸੀਂ ਸਾਰੇ ਫਿਲੌਰ ਵਾਲੇ ਅਸੀਂ ਬੜੇ ਵਡਭਾਗੇ ਆ ਕਿ ਅਸੀਂ ਫਿਲੌਰ ਸ਼ਹਿਰ ਵਿੱਚ ਰਹਿੰਦੇ ਆ ਔਰ ਸਾਡੀ ਜਿਹੜੀ ਆ ਸ਼ਾਨ ਜਿਹੜੀ ਆ ਇਹ ਗੁਰੂ ਮਹਾਰਾਜ ਦਾ ਪੁਰਬ ਇਹ ਇੱਥੇ ਮਨਾਇਆ ਜਾਂਦਾ। ਅਸੀਂ ਬੜੇ ਖੁਸ਼ ਨਸੀਬ ਆ ਕਿ ਇੱਥੇ ਜਿਹੜਾ ਇਹ ਪੁਰਬ ਮਨਾਇਆ ਜਾਂਦਾ। ਤਾਂ ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਪੁਰਬ ਦੀਆਂ ਲੱਖ ਲੱਖ ਵਧਾਈਆਂ। ਜੈ ਗੁਰਦੇਵ, ਧੰਨ ਗੁਰਦੇਵ।